ਹਾਂਜੀ ਦੋਸਤੋ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਇੱਕ ਨਵੀਂ ਵੀਡੀਓ ਵਿੱਚ ਸਵਾਗਤ ਹੈ ਤੁਹਾਡਾ। ਤੇ ਆਪਾਂ ਅੱਜ ਇੱਕ ਯਾਤਰਾ ਸ਼ੁਰੂ ਕਰ ਰਹੇ ਹਾਂ ਜੀ। ਯਾਤਰਾ ਹੈਗੀ sri Fatehgarh Sahib. ਇਹ ਯਾਤਰਾ ਆਪਾਂ ਕਰ ਰਹੇ ਹਾਂ ਜੀ, ਤੁਹਾਨੂੰ ਦਿਖਾਉਣੇ ਆ ਵੀ ਕਾਹਤੇ ਕਰ ਰਹੇ ਹਾਂ ਤੇ ਆਪਣੇ ਨਾਲ ਕੌਣ ਨੇ, ਸਾਰੀ ਉਹ ਕਰਦੇ ਹਾਂ। ਆਹ ਯਾਤਰਾ ਜੀ, ਆਹ ਖੜੇ ਨੇ ਅਮਰੀਕ ਸਿੰਘ, ਜਿਹੜੇ ਆਪਣੇ ਸਾਥੀਆਂ ਨਾਲ ਆ। ਆਹ ਇਹਨਾਂ ਦਾ ਚੈਨਲ ਹੈ, ਇਹਨੂੰ ਵੀ ਸਬਸਕ੍ਰਾਈਬ ਜ਼ਰੂਰ ਕਰਿਓ। ਤੇ ਘੋੜੇ ਆਪਣੇ ਖੜੇ ਨੇ ਦੋਏ। ਆਹ ਘੋੜੇ ਤੋਰੇ ਜੀ ਇੱਕ ਹੀ ਆਪਾਂ। ਤੇ ਵੀਡੀਓ ਨੂੰ ਲਾਈਕ, ਕਮੈਂਟ, ਸ਼ੇਅਰ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਜੀ। ਚਲੋ ਆਪਾਂ ਅਗਲੀ ਯਾਤਰਾ ਸ਼ੁਰੂ ਕਰਦੇ ਹਾਂ, ਅੱਗੇ ਦਿਖਾਉਣੇ ਤੁਹਾਨੂੰ ਕੀ ਕੀ ਆਪਣਾ ਰੂਟ ਰਹਿੰਦਾ। ਸਾਰੇ ਜਣੇ ਵੀਡੀਓ 'ਚ ਜੁੜੇ ਰਹੋ। ਪਹੁੰਚ ਗਏ ਜੀ ਆਪਾਂ। ਇਹ ਹੈ ਜੀ ਮਲੇਰਕੋਟਲਾ ਸ਼ਹਿਰ। ਧੁੰਦ ਹਜੇ ਬਹੁਤ ਆ। ਵੀਡੀਓ ਆਪਾਂ ਤਾਂ ਲੇਟ ਸ਼ੁਰੂ ਕਰੀ ਤੇ ਸਵੇਰੇ ਜ਼ਿਆਦਾ ਧੁੰਦ ਸੀ ਜਦੋਂ ਅਸੀਂ ਤੁਰੇ ਆ, ਉਹਦੇ ਵਿੱਚ ਨਾ ਤਾਂ ਕੁਛ ਦੀਂਹਦਾ ਸੀਗਾ। ਹੁਣ ਮਾੜੀ ਜਿਹੀ ਰੌਸ਼ਨੀ ਜਿਹੀ ਬਣੀ ਆ, ਤਾਂ ਕਰਕੇ ਵੀਡੀਓ ਆਪਾਂ ਲੇਟ ਹੀ ਸ਼ੁਰੂ ਕਰੀ ਆ। ਪੁਲ ਤੇ ਆਪਾਂ ਚੜ੍ਹ ਚੁੱਕੇ ਹਾਂ। ਟਾਈਮ ਆਪਣਾ 8 ਵੱਜ ਚੁੱਕੇ ਨੇ ਜੀ। ਲਗਭਗ ਆਪਾਂ 6:45 ਵਜੇ ਯਾਤਰਾ ਸ਼ੁਰੂ ਕਰੀ ਸੀ ਸੁਬਾਹ, 6:30, 6:45 ਦੇ ਵਿੱਚ ਵਿੱਚ। ਹੁਣ ਮਲੇਰਕੋਟਲੇ ਪਹੁੰਚ ਚੁੱਕੇ ਹਾਂ ਜੀ। ਮਲੇਰਕੋਟਲੇ ਤੋਂ ਆਪਾਂ ਜਾਵਾਂਗੇ ਖੰਨਾ, 40 ਕਿਲੋਮੀਟਰ ਹੈ ਇੱਥੇ ਜੀ। ਸਫ਼ਰ ਦਾ ਬੜਾ ਆਨੰਦ ਆ ਰਿਹਾ, ਸਫ਼ਰ ਦਾ ਇੰਨਾ ਆਨੰਦ ਆ ਰਿਹਾ, ਬਹੁਤ ਜ਼ਿਆਦਾ। ਖਾਨੀ ਤਾਂ ਆਪਾਂ ਸਾਈਕਲ ਚਲਾਉਂਦੇ ਰਹੇ ਹਾਂ, ਤਾਂ ਕਰਕੇ ਬੜੇ ਬੜੇ ਆਨੰਦ ਆ ਰਿਹਾ। ਗਾਂਹ ਜਾ ਕੇ ਮਿਲਦੇ ਹਾਂ ਤੁਹਾਨੂੰ। ਮਲੇਰਕੋਟਲਾ ਸ਼ਹਿਰ। ਰੌਣਕ ਅਜੇ ਘੱਟ ਆ, ਟ੍ਰੈਫਿਕ ਵੀ ਘੱਟ ਆ, ਤਾਂ ਕਰਕੇ ਦਿੱਕਤ ਨਹੀਂ ਆਉਂਦੀ ਜਾਣ ਆਉਣ ਦੀ। ਸਫ਼ਰ ਆਪਣਾ ਵਧੀਆ ਚੱਲ ਰਿਹਾ। ਤੇ ਅਮਰੀਕ ਕਹਿੰਦਾ ਚਾਹ ਪੀਣੀ ਆ ਘੁੱਟ। ਚਾਹ ਆਪਾਂ ਨਿਕਲਦੇ ਸ਼ਹਿਰ ਚੋਂ ਬਾਹਰ ਤੇ ਪੀਂਦੇ ਹਾਂ ਘੁੱਟ ਚਾਹ। ਆ ਦੇ ਘੋੜੇ ਆਪਾਂ ਇੱਥੇ ਮੀਆਂ ਜੀ ਕੋਲ ਪੀਂਦੇ ਹਾਂ ਚਾਹ ਘੁੱਟ। ਬਾਕੀ ਬੰਦੇ ਆਉਂਦੇ ਨੇ ਆਪਣੇ ਪਿੱਛੇ ਟੈਂਪੂ ਤੇ। ਅਮਰੀਕ ਕਹਿੰਦਾ ਆਪਣਾ ਸਮਾਨ ਵੀ ਉਹਨੂੰ ਫੜਾ ਦਿੰਦੇ ਆ। ਘੋੜੇ ਆਪਣੇ ਖੜੇ ਨੇ ਤਿਆਰ ਇੱਥੇ। ਚਾਹ ਪੀਂਦੇ ਹਾਂ ਘੁੱਟ ਘੁੱਟ, ਨਾਲੇ ਇੱਥੋਂ ਖਾਂਦੇ ਹਾਂ। ਗਰਮੀ ਆਉਂਦੀ ਆ ਹੁਣ, ਗਰਮੀ ਆਉਂਦੀ ਆ। ਚੱਲ ਲੋਅਰ ਪਾ ਲਾ ਕੱਢ ਕੇ, ਗਰਮੀ ਤਾਂ ਮੁੜਕੋ ਮੁੜਕ ਹੀ ਹੋ ਗਿਆ ਤੂੰ। ਕੋਟ ਹੀ। ਆ ਗਈ ਗੱਡੀ ਆਪਣੀ ਪਿੰਡ ਵਾਲੀ, ਇਹ 'ਚ ਲਾਦੇ ਆ ਸਮਾਨ, ਜਾ ਲਾਦੇ। ਆ ਬੈਠੀ ਆਪਣੀ ਸੰਗਤ।
ਮਰੀਕ ਕਹਿੰਦਾ ਚੱਲ ਕਿੱਟ ਫੜਾ ਦਿੰਦੇ ਆ, ਕਿੱਥੇ ਵਜਨ ਚੱਕਾਂਗੇ, ਤਾਂ ਕਰਕੇ ਸਮਾਨ ਇਹਨੂੰ ਫੜਾਤਾ। ਆਪਾਂ ਵੈਸੇ ਤੁਰਦੇ ਹਾਂ ਇੱਥੋਂ। ਹਾਂ, ਆਹ ਨੇ ਜੀ ਆਪਣੇ ਸੇਵਾਦਾਰ, ਜਿਹੜੇ ਹਰੇਕ ਸਾਲ ਦੁੱਧ ਦੀ ਸੇਵਾ ਲਾਉਂਦੇ ਨੇ। ਇਹ ਆਪਣੀ ਗੱਡੀ ਪਰਮਾਨੈਂਟ ਚੱਲਦੀ ਹੈ ਡੇਲੀ 7 ਵਜੇ। ਤੇ ਆਪਣੇ ਪਿੰਡ ਦੀ ਸੰਗਤ ਹੈ ਜੀ, ਡੇਲੀ ਦੁੱਧ ਲੈ ਕੇ ਜਾਂਦੀ ਹੈ ਜਿਹੜੀ ਆਪਣੇ ਲੰਗਰ ਦੇ ਵਿੱਚ। ਜਿਹੜਾ ਆਪਣਾ ਹਰੇਕ ਸਾਲ ਆਪਣੇ ਪਿੰਡ ਵੀ ਲੰਗਰ ਲਾਇਆ ਜਾਂਦਾ, ਉਹਦੇ ਲਈ ਸੇਵਾ ਲਈ ਜਾਂਦੀ ਹੈ ਗੱਡੀ। ਤੇ ਆਪਾਂ ਇੱਕ ਹੀ ਜਾਣੇ ਆ, ਆਹ ਘੋੜਾ ਇਹਦੇ ਨਾਲ ਹੀ ਜਾ ਲੱਗਣਾ ਆਪਾਂ ਪਿੱਛੇ ਦੀ ਪਿੱਛੇ ਹੀ। ਹੁਣ ਪੀਂਦੇ ਘੁੱਟ ਚਾਹ, ਚਾਹ ਪੀਂਦੇ ਘੁੱਟ, ਫੇਰ ਤੁਰਦੇ ਹਾਂ।
ਮੇਰੀ ਬਣਾ ਦੀ।
ਚਾਹ ਪੀ ਲਈਏ ਘੁੱਟ, ਫੇਰ ਪਹੁੰਚਦੇ ਉੱਧਰ। ਬੈਠਣਾ ਫਿਰ ਲਗਾਤਾਰ ਬੈਠਣਾ ਵੀ ਔਖਾ ਹੀ ਨੇ ਇਕੱਠ 'ਚ। ਚਲੋ ਜੀ, ਸੰਗਤ ਆਪਣੀ ਆਪਾਂ ਤੇ ਚਾਲੇ ਜਿਹੜੀ ਲੰਗਰ ਸੇਵਾ ਲਈ ਜਾ ਰਹੀ ਆ। ਇਹ ਪੱਕੀ ਗੱਡੀ ਚੱਲਦੀ ਆ ਆਪਣੇ, ਜਿਹੜਾ ਲੰਗਰ ਪਿੰਡ ਦਾ ਨਗਰ ਦਾ ਲੰਗਰ ਲੱਗਿਆ ਨਾ, ਹਰੇਕ ਸਾਲ ਹੀ ਲੱਗਦਾ, ਉਹਦੇ ਲਈ ਜਾ ਰਹੀ ਹੈ ਸੇਵਾ ਦੀ ਸੰਗਤ। ਤੇ ਇੱਕ ਗੱਡੀ ਆ ਰਹੀ ਹੈ ਪਿੱਛੇ, ਉਹ ਹਜੇ ਪਿੱਛੇ ਆ। ਆਪਾਂ ਵੀ ਚਾਹ ਪੀ ਕੇ ਤੁਰਦੇ ਹਾਂ ਬਸ। ਚਾਹ ਮੀਆਂ ਨੇ ਬਹੁਤ ਵਧੀਆ ਬਣਾਈ ਆ, ਬੜੀ ਸਵਾਦ ਚਾਹ, ਆਨੰਦ ਆ ਗਿਆ ਵੀ। ਵੀਡੀਓ ਵੂਡੀਓ ਦਾ ਆਪਾਂ ਨੂੰ ਸ਼ੌਂਕ ਇੰਨਾ ਘੱਟ ਹੀ ਆ, ਕਿਉਂ ਬਲੌਗ ਵਲੌਗ ਦਾ ਆਪਾਂ ਨੂੰ ਭੇਤ ਘੱਟ ਆ, ਬੋਲਣ ਦਾ ਭੇਤ ਘੱਟ ਆ, ਚਾਹੇ ਜਾਕ ਲਾ ਲਓ, ਸ਼ਰਮ ਲਾ ਲਓ, ਕੁਛ ਮਰਜ਼ੀ ਲਾ ਲਓ। ਤੇ ਹਜੇ ਆਪਾਂ ਸ਼ੁਰੂ ਹੀ ਕਰਿਆ ਬਲੌਗਿੰਗ ਦਾ ਕੰਮ, ਹੋ ਜਾਂਦਾ ਮਾੜਾ ਮੋਟਾ ਬੋਲ ਚਾਲ 'ਚ ਇੱਧਰ ਉੱਧਰ ਗੱਲਾਂ ਹੋ ਜਾਣ, ਤਾਂ ਉਹਦੇ ਲਈ ਆਪਾਂ ਮਾਫੀ ਚਾਹੁੰਦੇ ਹਾਂ। ਹਾਂ, ਖੜਾ ਲਈਏ ਮਾੜਾ ਜਿਹਾ, ਬੰਦਾ ਆਪਣਾ ਪਿੱਛੇ ਰਹਿ ਗਿਆ ਸੀ। ਮੇਰਾ 2 ਮਿੰਟ ਸਾਹ ਜਿਹਾ ਮਿਲ ਜੂ, ਬਾਕੀ ਤਾਂ ਕਰਕੇ ਆ ਗਿਆ। 2 ਮਿੰਟ ਸਾਹ ਜਿਹਾ ਲੈ ਕੇ ਫਿਰ ਇਹਨੂੰ ਚਲਾਉਂਦੇ ਹਾਂ। ਦਮ ਚੜ੍ਹ ਗਿਆ ਲੱਤਾਂ, ਕੋਈ ਨਹੀਂ, ਕੋਈ ਨਹੀਂ, ਸੈੱਟ ਹੋ ਜੂ ਉਹਦਾ ਥੋੜਾ ਚਲਾ ਕੇ, ਕੋਈ ਚੱਕਰ ਨਹੀਂ। ਚਲਾ ਇਹਨਾਂ ਕਦੇ। ਆਹ ਖੜੇ ਜੀ ਆਪਣੇ ਘੋੜੇ, ਜਮਾ ਇੱਕਦਮ ਰੈਡੀ ਨੇ, ਕੋਈ ਢਿੱਲ ਨਹੀਂ, ਕੋਈ ਮੱਠ ਨਹੀਂ, ਨਾ ਕੋਈ ਹਵਾ ਨਿਕਲੀ ਆ, ਓਕੇ ਚੱਲ ਰਹੇ ਨੇ ਪੂਰੇ। ਹੁਣ ਆਪਾਂ ਜੋੜੇ ਪੁਲਾਂ ਦੇ ਲਾਗੇ ਪਹੁੰਚ ਗਏ। ਸਮਾਂ ਮੈਨੂੰ ਲੱਗਦਾ 9 ਵੱਜ ਗਏ ਹੋਣਗੇ ਸ਼ਾਇਦ, ਟਾਈਮ ਹੋ ਗਿਆ ਜੀ 9:30, 9:30 ਵੱਜ ਚੁੱਕੇ ਨੇ ਜੀ। ਤੇ ਹੁਣ ਆਪਾਂ ਇੱਥੋਂ ਜਾਵਾਂਗੇ ਖੰਨੇ ਨੂੰ।
ਸਫ਼ਰ ਦਾ ਬਹੁਤ ਆਨੰਦ ਆ ਰਿਹਾ। ਸਫ਼ਰ ਦਾ ਐਂ ਨਾ ਜੀ ਲੱਗਿਆ ਵਾ ਸਫ਼ਰ ਤੇ ਜੀ। ਬਸ ਸਰੀਰ ਚੋਂ ਪਲਾਟੇ ਨਿਕਲਦੇ ਨੇ, ਜ਼ੋਰ ਲੱਗ ਰਿਹਾ ਨਾ ਸਰੀਰ ਦਾ। ਇਹ ਕਹਿੰਦੇ ਠੰਡ ਲੱਗੂ, ਠੰਡ ਲੱਗੂ, ਸਾਇਕਲ ਤੇ ਕੋਈ ਠੰਡ ਨਹੀਂ, ਪੂਰੇ ਕੰਮ ਚੱਲਦਾ ਜ਼ੋਰਾਂ ਸ਼ੋਰਾਂ ਤੇ। ਠੰਡ ਤਾਂ ਸਰੀਰ ਨੂੰ। ਅਮਰੀਕ ਨੇ ਤਾਂ ਕੋਟ ਲਾਹ ਤਾ ਇੱਕ, ਕਹਿੰਦਾ ਮੈਨੂੰ ਆਉਂਦੀ ਆ ਗਰਮੀ, ਤੇ ਆਪਣੇ ਕੋਲ ਕੋਟ ਜਿਹਾ ਪਾਇਆ, ਇੱਕ ਟੀ-ਸ਼ਰਟ ਜੀ। ਅਮਰੀਕ ਨੇ ਲਾਹ ਕੇ ਮਾਰਿਆ, ਕਹਿੰਦਾ ਮੈਨੂੰ ਆਉਂਦੀ ਆ ਗਰਮੀ। ਪਹੁੰਚ ਗਏ ਜੋੜੇ ਪੁਲ। ਆ ਭਾਈ ਜਾਨ ਫਿਰਦੇ ਨੇ ਇੱਥੇ ਖੇਡਦੇ। ਇਹ ਬੜੀਆਂ ਟਪੂਸੀਆਂ ਮਾਰਦੇ ਇੱਥੇ ਬਹੁਤ ਨੇ ਜੋੜੇ ਪੁਲਾਂ ਤੇ। ਹੁਣ ਜੋੜੇ ਪੁਲਾਂ ਤੇ ਆਪਾਂ ਆ ਚੁੱਕੇ ਹਾਂ। ਆਹ ਸਮਾਨ ਆ ਬੈਠੇ ਨੇ ਸਾਰੇ ਜਨਤਾ ਪਾਰਟੀ। ਇਹ ਹੁਣ ਖਾਣ ਨੂੰ ਬੈਠੇ ਕੁਛ। ਤੇ ਹੁਣ ਟੌਫੀਆਂ, ਬਿਸਕੁਟ ਸਿੱਟ ਦੇਣਗੇ, ਉਹ ਫਿਰ ਇਹਨਾਂ ਨੇ ਖਾਣਾ। ਫਿਰਦੇ ਆ ਨਾ ਕਿੰਨੇ ਆ ਬੈਠੇ ਨੇ ਠੰਡ 'ਚ, ਠੰਡ ਲੱਗਦੀ ਇਹਨਾਂ ਨੂੰ। ਇਹ ਨਹੀਂ ਕਿ ਕੀ ਕਰਨ, ਠੰਡ ਵੀ ਬਹੁਤ ਆ। ਇਹ ਨੇ ਜੀ ਜੋੜੇ, ਜੋੜੇ ਪੁਲ ਕ੍ਰੋਸ ਕਰ ਰਹੇ ਹਾਂ ਆਪਾਂ। ਆਹ ਵੱਢਦੇ ਨੇ ਭਾਈ ਜਾਨ ਰੋਟੀਆਂ, ਰੋਟੀਆਂ ਤੇ ਵੱਢ ਪਾ ਰਹੇ ਨੇ। ਐਂ ਖੜਕਾਉਂਦੇ ਨੇ, ਉਹ ਟੱਲੀਆਂ ਵੱਜਦੇ ਨੇ, ਐਂ ਭੱਜਦੇ ਨੇ ਫਿਰ। ਹੁਣ ਐਂ ਵੀ ਮੈਂ ਹੀ ਇਕੱਲਾ ਰੋਟੀ ਖਾਵਾਂ। ਟ੍ਰੈਫਿਕ ਬਹੁਤ ਆ ਪੁਲ ਦੇ ਉੱਤੇ, ਟਰਾਲੀ ਦੀ ਕਰੀ ਬਈ। ਜੋੜੇ ਪੁਲ ਲੰਘ ਚੁੱਕੇ ਆਪਾਂ, ਹੁਣ ਚੱਲਾਂਗੇ ਖੰਨੇ ਵੱਲ। ਧੁੰਦ ਨਹੀਂ ਹਜੇ ਤੱਕ ਲਈ, ਧੁੰਦ ਬਹੁਤ ਆ, 10 ਵੱਜ ਚੁੱਕੇ ਨੇ। ਧੁੰਦ ਦਾ ਹਜੇ ਪੂਰਾ ਜ਼ੋਰ ਹੈ। ਗੱਡੀ ਆਪਣੀ ਭੱਜੀ। ਅਮਰੀਕ ਕਹਿੰਦਾ ਮੈਂ ਸੇਕਣਾ, ਮੈਨੂੰ ਲੱਗ ਰਹੀ ਹੈ ਠੰਡ। ਠੰਡ ਕਿਵੇਂ ਮੰਨਦਾ, ਸਰੀਰ ਇੰਨਾ ਗਰਮ ਹੋ ਕੇ ਵੀ। ਹੁਣ ਤਾਂ ਪੂਰਾ ਪਾਰਾ ਹਾਈ ਹੋਇਆ ਉਹ ਭਜਾਉਣ ਤੇ ਸਾਈਕਲ ਤੇ। ਕਹਿੰਦਾ ਠੰਡ ਜੀ ਮੰਨੀ ਜਾਂਦਾ। ਗਾਹਾਂ ਛਕਿਆਉਣੇ ਆ। ਸਰੀਰ ਜਦੋਂ ਲਪਟਾਂ ਨਿਕਲਦੇ ਨੇ, ਗਰਮੀ ਆ ਰਹੀ ਹੈ ਤੇ ਛੇਕ ਮਾਰਦਾ, ਕੋਈ ਠੰਡ ਵਾਲਾ ਨਾਂ ਨਿਸ਼ਾਨ ਨਹੀਂ।
ਲਾਉਣੇ ਆ ਧੂੰਆਂ ਕਿਤੇ ਇਹਨੂੰ। ਕੋਈ ਬੰਦਾ ਮਿਲ ਜਾਣਾ ਡੱਬੇ ਜਾਂ ਡੱਬੀ ਮਿਲ ਜਾਵੇ, ਇਹਨੂੰ ਸੁਕਾ ਦਿੰਦੇ ਆ। ਠੰਡ ਮੰਨਦਾ ਜ਼ਿਆਦੇ। ਹਾਂਜੀ, ਆਹ ਪਹੁੰਚੇ ਢਾਬੇ ਤੇ, ਇੱਥੇ ਪ੍ਰਸ਼ਾਦਾ ਪਾਣੀ ਖਾਂਦੇ ਹਾਂ ਕੋਈ। ਅਮਰੀਕਾ ਕਹਿੰਦਾ ਲੱਗਿਆ ਭੁੱਖ ਵੀ, ਤੜਕੇ ਦਾ ਕੋਈ ਖਾਧਾ ਨਹੀਂ। ਇੱਥੇ ਖਾਂਦੇ ਆ। ਪਰੌਂਠਾ ਮਿਲੂ ਕਹਿੰਦਾ, ਪਰੌਂਠਾ। ਹਾਂ, ਇੱਥੇ ਕਹਿੰਦੇ ਪਰੌਂਠਾ ਮਿਲ ਜੂ। ਇੱਕ ਇੱਕ ਪਰੌਂਠਾ ਖਾ ਕੇ ਫਿਰ ਵਧਾਂਗੇ ਅੱਗੇ। ਟਾਈਮ ਸਾਡੇ ਕੋਲ ਵਾਧੂ ਆ, ਸ਼ਾਮ ਤੱਕ ਹੀ ਪਹੁੰਚਣਾ ਹੌਲੀ ਹੌਲੀ, ਕਾਹਲੀ ਸਾਨੂੰ ਕੋਈ ਨਹੀਂ। ਆਹ ਢਾਬਾ ਜੀ, ਮਿੱਤਰਾਂ ਦਾ ਢਾਬਾ। ਘੋੜਿਆ ਪਾ ਲਾ ਤੇ ਪਾਣੀ ਵਾਲੀ ਬੋਤਲ ਕੱਢ ਲਈ ਆਪਾਂ, ਪਾਣੀ ਪੀ ਲਈਏ। ਆਹ ਇੱਕ ਬੋਤਲ ਮੋਬਾਈਲ ਦੇ ਨਾਲ ਮਿਲੀ ਸੀ ਆਪਾਂ ਨੂੰ, ਇਹ 'ਚ ਪਾਣੀ ਆ। ਆਹ ਆਪਣਾ ਸਮਾਨ ਪਿਆ ਇਹਦੇ ਵਿੱਚ। ਹਾਂ, ਇੱਥੋਂ ਲਾਓ, ਹੁਣ ਹੋ ਜੂ। ਕਿੰਨਾ ਟਾਈਮ ਲੱਗੂ ਕਹਿੰਦਾ?
ਉਹਦਾ ਮਤਲਬ ਧੱਕਾ ਲਾਉਂਦਾ ਫਿਰਦਾ ਇੱਧਰ।
ਉਹ ਸਾਡਾ ਕੰਮ ਕਰ, ਸਾਨੂੰ ਜਾਣ ਦੇ ਵੀਰੇ, ਫੇਰ ਲਾਇਓ ਧੱਕਾ। ਹੈਂ?
ਪੰਪ ਜਾਂ ਮਾਰ ਦੋ ਮਾਂ।
ਮੈਕਡੋਨਲਡ, KFC branch, KFC। ਇਹ ਨਵੇਂ ਰੋਡ ਤੇ ਚੜ੍ਹ ਚੁੱਕੇ ਇੱਧਰੋਂ, ਇਹ ਬਣਾਇਆ ਹੋਇਆ ਨਵਾਂ ਬਾਈਪਾਸ। ਇੱਧਰ ਚਾੜ੍ਹ ਲਈ ਗੱਡੀ ਆਪਣੀ, ਇੱਧਰ ਜਾਊ ਘੋੜਾ ਬੋਕਦਾ ਆਪਣਾ। ਸ਼ਹਿਰ ਖੰਨਾ, ਖੰਨੇ ਪਹੁੰਚ ਚੁੱਕੇ ਹਾਂ ਜੀ ਆਪਾਂ, ਖੰਨੇ ਐਂਟਰ ਹੋ ਗਏ। ਲਗਭਗ ਬਾਟ ਆਪਣੀ 18 ਕਿਲੋਮੀਟਰ ਬਚੀ ਹੈ।
ਇੱਕ ਅੱਧਾ ਸਟਾਪ ਹੋਰ ਲਵਾਂਗੇ ਰਾਹ ਦੇ ਵਿੱਚ, ਬੈਠਣ ਦਾ, ਚਾਹ ਚੂਹ ਪੀਣ ਦਾ। ਬਾਕੀ ਦੇਖਦੇ ਹਾਂ ਅਮਰੀਕ ਕਿਵੇਂ ਕਹਿੰਦਾ। ਇਹ ਕਹਿੰਦਾ ਮੈਂ ਚਾਹ ਪੀਣੀ ਆ, ਫਿਰ ਕਹਿ ਜਾਂਦਾ, ਫਿਰ ਚਾਹ ਪੀ ਲਈਦੀ ਆ ਘੁੱਟ। ਹੁਣ ਖੰਨੇ ਆਪਾਂ ਐਂਟਰ ਕਰ ਚੁੱਕੇ ਹਾਂ। ਟ੍ਰੈਫਿਕ ਬਹੁਤ ਆ ਇੱਥੇ ਵੀ। ਇੱਥੋਂ ਚੜਾਂਗੇ ਆਪਾਂ ਵੱਡਾ ਰੋਡ ਫੋਰ ਲਾਈਨ ਤੇ। ਇੱਥੋਂ ਆਪਾਂ ਕਿਲੋਮੀਟਰ ਅੱਗੇ ਜਾ ਕੇ ਫੋਰ ਲਾਈਨ ਰੋਡ ਦੇ ਉੱਤੇ ਚੜ੍ਹ ਜਾਵਾਂਗੇ। ਸਾਹਮਣੇ ਆ ਗਿਆ ਫੋਰ ਲਾਈਨ। ਆਪਾਂ ਪਰਲੀ ਸਾਈਡ ਲੰਘਣਾ ਫੋਰ ਲਾਈਨ ਤੋਂ। ਕਿਵੇਂ ਬਾਜ਼ਾਰ ਫਿਰ ਹੁਣ ਠੰਡ ਕਰਕੇ ਲੇਟ ਹੀ ਖੋਲਦੇ ਆ। ਜਲੰਧਰ ਅੰਮ੍ਰਿਤਸਰ ਆ ਗਏ ਜੀ ਬ੍ਰਿਜ ਦੇ ਨੇੜੇ। ਇੱਥੋਂ ਆਪਾਂ ਅਗਲੀ ਸਾਈਡ ਲੈਣੀ ਆ। ਖਿੱਚ ਕੇ ਕੱਢਣਾ ਪਊ, ਟ੍ਰੈਫਿਕ ਬਹੁਤ ਆ। ਟ੍ਰੈਫਿਕ ਤਾਂ ਬੇਹਿਸਾਬਾਂ ਦੀ ਆ। ਗੱਡੀ ਦੇ ਨਾਲ ਲਾ ਕੇ ਲੰਘਾ ਦੇਣਾ ਗੱਡੀ ਆਪਾਂ ਵੀ। ਹੁਣ ਚੱਲਾਂਗੇ sri Fatehgarh Sahib ਵਾਲੀ ਸਾਈਡ ਨੂੰ। ਹੁਣ ਆਪਾਂ ਪਹੁੰਚ ਚੁੱਕੇ ਹਾਂ sri Fatehgarh Sahib ਰੋਡ ਦੇ ਉੱਤੇ, ਨਵਾਂ ਸ਼ਹਿਰ। ਟ੍ਰੈਫਿਕ ਬਹੁਤ ਆ ਇੱਥੇ। ਬਸ ਇੱਥੋਂ ਆਪਾਂ ਕੱਟ ਤੋਂ ਤਾਹਾਂ ਚਾੜਦੇ ਹਾਂ ਫੋਰ ਲਾਈਨ ਤੇ, ਫੇਰ ਨਹੀਂ ਆਪਾਂ ਨੂੰ ਟ੍ਰੈਫਿਕ ਟੱਕਰਦੀ। ਫੇਰ ਆਪਾਂ ਉਹਦੀ ਸਾਈਡ ਹੀ ਜਾਈ ਜਾਣਾ। ਥੱਲੇ ਥੋੜ੍ਹੀ ਟ੍ਰੈਫਿਕ ਆ ਸ਼ਹਿਰ ਕਰਕੇ। ਮੈਂ ਮੂਹਰੇ ਕੱਟ ਆ ਜੀ, ਉੱਥੇ ਚਾੜ ਦੇਣਾ ਆਪਾਂ ਤਾਂ, ਫੇਰ ਨਹੀਂ ਆਪਾਂ ਨੂੰ ਕੋਈ ਦਿੱਕਤ ਹੈਗੀ। ਆ ਗਿਆ ਕੱਟ, ਕੱਟ ਤਾਂ ਆਪਾਂ ਮੋੜ ਲਿਆ ਫੋਰ ਲਾਈਨ। ਹੁਣ ਆਪਾਂ ਨੂੰ ਕੋਈ ਦਿੱਕਤ ਨਹੀਂ। ਹੁਣ ਆਪਾਂ ਵੱਡੇ ਹਾਈਵੇ ਚੱਲਾਂਗੇ। ਇੱਧਰ ਆਉਂਦੀ ਥੋੜ੍ਹੀ ਦਿੱਕਤ ਆ, ਸਮੱਸਿਆ ਆਉਂਦੀ ਸੀ, ਕਿਉਂ ਟ੍ਰੈਫਿਕ ਜ਼ਿਆਦਾ ਇੱਧਰ। ਇੱਧਰ ਨਹੀਂ ਹੈਗੀ, ਇੱਧਰ ਤਾਂ ਆਨੰਦ ਹੀ ਆਨੰਦ ਆ। ਸ਼ਹਿਰ ਖੰਨਾ। ਜ਼ੋਰ ਬਹੁਤ ਲੱਗ ਗਿਆ ਯਾਰ ਆਹ ਚੜ੍ਹਾਈ ਤੇ, ਖਾਸੀ ਚੜ੍ਹਾਈ ਸੀ ਯਾਰ, ਜ਼ੋਰ।
ਉਹ ਕਹਿੰਦਾ ਮੇਰਾ ਜ਼ੋਰ ਲੱਗਿਆ ਪਹਿਲਾਂ। ਮੰਡੀ ਗੋਬਿੰਦਗੜ੍ਹ ਲੋਹਾ ਬਣਦਾ ਜੀ, ਗਾਡਰ ਗੁੱਡਰ ਇੱਥੇ ਬਣਦੇ ਆ। ਆ ਬੈਠਾ ਬਾਂਦਰ ਵਾਂਗੂ ਜਾਂਦਾ ਨਾ ਬੈਠਾ। ਲਓ ਜੀ, ਦੁਨੀਆ ਦੀ ਵਿਕਣ ਵਾਲੀ ਧਰਤੀ, ਸਭ ਤੋਂ ਮਹਿੰਗੀ ਧਰਤੀ sri Fatehgarh Sahib ਵਿੱਚ ਤੁਹਾਡਾ ਸਵਾਗਤ ਹੈ। ਆਪਾਂ ਪਹੁੰਚ ਚੁੱਕੇ ਹਾਂ sri Fatehgarh Sahib ਤੇ ਇੱਥੋਂ ਆਪਾਂ ਮੋੜ ਮੁੜ ਜਾਣਾ ਮੈਨੂੰ ਲੱਗਦਾ। ਆਹੀ ਪਹਿਲਾ ਮੋੜ ਹੈ, ਇੱਥੋਂ ਆਪਾਂ ਬਾਏਂ ਹੱਥ ਮੁੜ ਜਾਣਾ ਸਰਹੰਦ। ਠੀਕ ਹੈ। ਸ਼ਹਿਰ sri Fatehgarh Sahib ਪਹੁੰਚ ਚੁੱਕੇ ਹਾਂ ਜੀ। ਆਹ ਪੁਲ ਚੜ੍ਹਨਾ ਆਪਾਂ। ਹਾਂ, ਸਿੱਧਾ ਸਿੱਧਾ ਜਾਣਾ ਆਪਾਂ ਤਾਂ। ਇਹਤੇ ਲੱਗੂ ਜ਼ੋਰ ਮੁੰਡੇ ਦਾ, ਇਹਤੇ ਲੱਗੂ ਜ਼ੋਰ ਮੁੰਡੇ ਦਾ ਹੁਣ ਇੱਥੇ। ਚਲੋ ਫਿਰ ਆਪਾਂ ਤਾਂ ਚਾੜ੍ਹਦੇ ਗੱਡੀ, ਫੇਰ ਬਣਾਉਂਦੇ ਵੀਡੀਓ। ਥੋੜਾ ਲੰਬਾ ਨਾ ਇਹ ਪੁਲ, ਕੇਰਾਂ ਇੱਕ ਹੱਥ ਨਾਲ ਚੜ੍ਹਨੀ ਚਾਹੀਦਾ। ਆਹ ਰੋਡ ਤੇ ਹੀ ਪੁਲ ਹੀ ਆ। ਆ ਜਾਂਦਾ ਅਮਰੀਕ ਸਿੰਘ ਸਾਡਾ। ਇਹ ਕਹਿੰਦਾ ਮੈਂ ਬਹੁਤ ਵੱਡਾ ਬਲੌਗਰ ਬਣਨਾ। ਬਣ ਵੀ ਜਾਊ ਭਾਈ, ਜਿਵੇਂ ਬਲੌਗਿੰਗ ਕਰਦਾ ਹੈ। ਮਿਹਨਤ ਤਾਂ ਖੈਰ ਬਹੁਤ ਕਰਦਾ, ਚਲੋ ਮਿਹਨਤ ਹੀ ਤਰੱਕੀ ਦਾ ਰਾਹ ਹੁੰਦਾ।
ਹੌਲੀ ਹੌਲੀ ਢੰਗ ਆ ਜਾਂਦਾ ਵਲੋਗਿੰਗ ਕਰਨ ਦਾ। ਆਪਾਂ ਵੀ ਹੈ ਨਹੀਂ, ਆਪਾਂ ਤਾਂ ਇਹ ਤੋਂ ਵੀ ਥੱਲੇ ਆ, ਇਹ ਆਪਾਂ ਤੋਂ ਵਧੀਆ ਵਲੋਗਿੰਗ ਕਰਦਾ। ਆਪਾਂ ਤਾਂ ਬਹੁਤ ਥੱਲੇ ਆ। ਸ਼ਹਿਰ 'ਚ ਟ੍ਰੈਫਿਕ ਦੇਖ ਲਓ ਕਿੰਨੀ ਆ। ਧੱਕਾ ਹੀ ਧੱਕਾ। ਲਓ ਜੀ, ਹੁਣ ਜਾਵਾਂਗੇ ਸਿੱਧਾ ਆਪਾਂ ਬੰਦਾ ਸਿੰਘ ਬਹਾਦਰ ਚੌਂਕ ਵੱਲ। ਕਰਤੀ ਲੰਗਰ ਦੀ ਸਮਾਪਤੀ ਭਾਂਡੇ ਢੀਂਡੇ ਦੀ। ਤੇ ਲੰਗਰ ਹੋ ਗਿਆ ਸਮਾਪਤ। 8 ਵੱਜ ਚੁੱਕੇ ਨੇ, 8 ਵਜੇ ਲੰਗਰ ਹੁੰਦਾ ਆਪਣਾ। ਸਮਾਪਤੀ ਹੋ ਚੁੱਕੀ ਹੈ ਲੰਗਰ ਦੀ। ਔਰ ਸੇਵਾਦਾਰ ਬੈਠੇ ਨੇ, ਪ੍ਰਸ਼ਾਦਾ ਛਕਦੇ ਨੇ ਜਿਹੜੇ ਆਪਣੇ ਵੀਰ।
ਸਤਿ ਸ਼੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ, ਕੀ ਹਾਲ ਨੇ?
ਵਧੀਆ, ਵਧੀਆ ਬਾਈ।
ਸਮਾਨ ਸਾਰਾ ਸਾਂਭਤਾ, ਸੇਵਾਦਾਰ ਹੋ ਗਏ ਫ੍ਰੀ। ਤੇ ਦਰਸ਼ਨ ਮੇਲਾ ਕਰਾਉਣਾ ਸੀ ਤੁਹਾਨੂੰ ਠੰਡਾ ਬੁਰਜ। ਆਹ ਲੰਗਰ ਆ ਜੀ ਆਪਣੇ ਪਿੰਡ ਦਾ।
ਇੱਧਰ ਦੁੱਧ ਦੀ ਸੇਵਾ ਚੱਲ ਰਹੀ ਆ, ਦੁੱਧ ਦਾ ਲੰਗਰ ਲਾਇਆ ਜਾ ਰਿਹਾ। ਸੰਗਤ ਬਹੁਤ ਹੈ। ਹੁਣ ਆਪਾਂ ਚੱਲਦੇ ਹਾਂ ਆਪਣੇ ਟੈਂਟ ਵੱਲ। ਵਲੋਗ ਦੀ ਉੱਥੇ ਜਾ ਕੇ ਸਮਾਪਤੀ ਕਰਾਂਗੇ। ਹੁਣ ਪਹੁੰਚ ਹੀ ਗਏ ਨਾ ਆਪਣਾ ਟੈਂਟ 'ਚ। ਪ੍ਰਸ਼ਾਦਾ ਪਾਣੀ ਆਪਾਂ ਛਕ ਲਿਆ। ਚਲੋ ਜੀ ਅੱਗੇ।